ਸਾਬਕਾ ਵਿਧਾਇਕ ਅੰਗਦ ਸੈਣੀ ਦੀ ਗੱਡੀ ਦਾ ਜ਼ਬਰਦਸਤ ਐਕਸੀਡੈਂਟ ਹੋਇਆ ਹੈ। ਪ੍ਰਾਪਤ ਸੂਤਰਾਂ ਦੀ ਸੂਚਨਾ ਅਨੁਸਾਰ ਅੰਗਦ ਸੈਣੀ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਜਾ ਰਹੇ ਸਨ ਕਿ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਰੋਡ ਟੌਂਸਾ ਵਿਖੇ ਇਹ ਗੱਡੀ ਹਾਦਸਾਗ੍ਰਸਤ ਹੋ ਗਈ। ਹੋਰ ਸੂਚਨਾ ਮਿਲੀ ਆ ਕਿ ਸ਼੍ਰੀ ਅੰਗਦ ਸੈਣੀ ਦੇ ਕਾਫੀ ਸੱਟਾਂ ਲੱਗੀਆਂ ਹਨ, ਪਰ ਹਾਲਤ ਜਿਹੜੀ ਆ ਉਹ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਇਹ ਵੀ ਪਤਾ ਲੱਗਾ ਹੈ ਕਿ ਉੱਥੇ ਹੀ ਅੰਗਦ ਸੈਣੀ ਦੇ ਜੋ ਗਨਮੈਨ ਨੇ ਉਹ ਵੀ ਜ਼ਖਮੀ ਹੋ ਗਏ ਨੇ। ਤੇ ਸੂਚਨਾ ਅਨੁਸਾਰ ਇਹ ਐਕਸੀਡੈਂਟ ਸਵੇਰੇ ਤੜਕਸਾਰ ਹੋਇਆ, ਜਦੋਂ ਸਾਬਕਾ ਵਿਧਾਇਕ ਅੰਗਦ ਸੈਣੀ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਜਾ ਰਹੇ ਸਨ ਤੇ ਟੌਂਸਾ ਕੋਈ ਪਿੰਡ ਆ, ਜੋ ਸਾਨੂੰ ਸੂਚਨਾ ਮਿਲੀ ਆ, ਉੱਥੇ ਗੱਡੀ ਜਿਹੜੀ ਆ ਹਾਦਸਾਗ੍ਰਸਤ ਹੋ ਗਈ ਤੇ ਇਹਨਾਂ ਨੂੰ ਤੁਰੰਤ ਹੀ ਮੈਕਸ ਹਸਪਤਾਲ ਮੋਹਾਲੀ, ਜੋ ਸਾਡੇ ਕੋਲ ਫਿਲਹਾਲ ਸੂਚਨਾ ਹੈ, ਉੱਥੇ ਇਹਨਾਂ ਨੂੰ ਦਾਖਲ ਕਰਾਇਆ ਗਿਆ ਹੈ। ਤੇ ਤੁਸੀਂ ਗੱਡੀ ਦੀਆਂ ਤਸਵੀਰਾਂ ਦੇਖ ਕੇ, ਫਿਲਹਾਲ ਸਾਡੇ ਕੋਲ ਜਿਹੜੀਆਂ ਇਹ ਤਸਵੀਰਾਂ ਸੂਤਰਾਂ ਰਾਹੀਂ ਪਹੁੰਚੀਆਂ ਨੇ, ਤਸਵੀਰਾਂ ਦੇਖ ਕੇ ਤੁਸੀਂ ਦੇਖ ਸਕਦੇ ਹੋ, ਗੱਡੀ ਦੀ ਹਾਲਤ ਦੇਖ ਕੇ ਕਿ ਗੱਡੀ ਦੇ ਪਰਖੱਚੇ ਉੜ ਗਏ ਨੇ। ਗੱਡੀ ਜਿਹੜੀ ਆ ਉਹਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਜਿਹੜਾ ਉਹ ਨੁਕਸਾਨਿਆ ਗਿਆ ਆ। ਔਰ ਇਹ ਤੁਸੀਂ ਗੱਡੀ ਤੋਂ ਦੇਖ ਕੇ ਗੱਡੀ ਨੂੰ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਕਿੰਨਾ ਜ਼ਬਰਦਸਤ ਐਕਸੀਡੈਂਟ ਹੋਇਆ ਹੋਵੇਗਾ। ਪਰ ਉਸ ਮਾਲਕ ਦਾ ਫੇਰ ਵੀ ਸ਼ੁਕਰ ਹੈ ਕਿ ਇਸ ਦੇ ਵਿੱਚ ਕਿਸੇ ਦੀ ਕੋਈ ਜਾਨ ਨਹੀਂ ਗਈ। ਇਹ ਉਸ ਮਾਲਕ ਨੇ ਬਹੁਤ ਹੀ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਅੰਗਦ ਸੈਣੀ ਤੇ ਉਸ ਵਿੱਚ ਬੈਠੇ ਹੋਏ ਜੋ ਗਨਮੈਨ ਸਨ। ਲੇਕਿਨ ਇਹ ਜੋ ਗੱਡੀ ਹੈ, ਗੱਡੀ ਨੂੰ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਣ ਇਹ ਫਿਲਹਾਲ ਸਾਡੇ ਤੱਕ ਕੋਈ ਖਬਰ ਨਹੀਂ ਪਹੁੰਚੀ ਕਿ ਗੱਡੀ ਦੀ ਸਪੀਡ ਜ਼ਿਆਦਾ ਸੀ ਜਾਂ ਕੀ ਚੱਕਰ ਸੀ। Nawanshahr Doaba YouTube channel ਜਲਦੀ ਹੀ ਜਿਹੜੀ ਆ ਇਹ ਪੂਰੀ ਰਿਪੋਰਟ, ਪੂਰੀ ਖਬਰ ਜਿਹੜੀ ਆ ਤਸਵੀਰਾਂ ਰਾਹੀਂ ਜਿਹੜੀ ਆ ਉਹ ਤੁਹਾਨੂੰ ਵੀਡੀਓ ਰਾਹੀਂ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਫਿਲਹਾਲ ਸਾਡੇ ਜਿਹੜੇ ਹੋਰ ਪੱਤਰਕਾਰ ਨੇ, ਸਾਡੇ ਮਿੱਤਰ ਪੱਤਰਕਾਰ ਨੇ, ਉਹ ਵੀ ਇਸ ਐਕਸੀਡੈਂਟ ਦੇ ਸੰਬੰਧ ਦੇ ਵਿੱਚ ਇਹ ਗੱਲਬਾਤ ਕਰ ਰਹੇ ਨੇ ਔਰ ਸੂਚਨਾ ਜਿਹੜੀ ਆ, ਹੋਰ ਕੀ ਗੱਲਬਾਤ ਹੋਈ ਔਰ ਇਹ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਇਹਦੇ ਕਾਰਨ ਕੀ ਰਹੇ ਹੋਣਗੇ ਔਰ ਕੀ ਅਜਿਹਾ ਕਾਰਨ ਸੀ ਕਿ ਜਿਹੜੀ ਇਹ ਗੱਡੀ ਆ, ਇਸ ਦਾ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਇਹਦੀ ਜਿਹੜੀ ਪੂਰੀ ਜਾਣਕਾਰੀ ਆ, ਉਹ Nawanshahr Doaba YouTube channel ਤੇ ਅਸੀਂ ਤੁਹਾਨੂੰ ਜਲਦੀ ਹੀ ਦਿਖਾਵਾਂਗੇ। ਫਿਲਹਾਲ ਉਸ ਮਾਲਕ ਦਾ ਸ਼ੁਕਰ ਰਿਹਾ ਕਿ ਇਸ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਜਿਸ ਤਰ੍ਹਾਂ ਤੁਸੀਂ ਗੱਡੀ ਦੀਆਂ ਤਸਵੀਰ ਦੇਖ ਪਾ ਰਹੇ ਹੋ ਕਿ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਆ ਕਿ ਇਹ ਜਿਹੜਾ ਐਕਸੀਡੈਂਟ ਸੀ, ਕਿੰਨਾ ਜ਼ਬਰਦਸਤ ਸੀ। ਫਿਲਹਾਲ ਅੰਗਦ ਸੈਣੀ ਖਤਰੇ ਤੋਂ ਬਾਹਰ ਨੇ ਔਰ ਉਹ ਮੈਕਸ ਹਸਪਤਾਲ ਮੋਹਾਲੀ ਜਿਹੜਾ ਆ, ਸੂਚਨਾ ਦੇ ਅਨੁਸਾਰ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਆ ਔਰ ਉਸ ਉੱਥੇ ਉਹਨਾਂ ਦੀ ਹਾਲਤ ਜਿਹੜੀ ਆ, ਉਹ ਖਤਰੇ ਤੋਂ ਬਾਹਰ ਹੈ, ਲੇਕਿਨ ਸੱਟਾਂ ਜ਼ਰੂਰ ਲੱਗੀਆਂ ਨੇ। ਔਰ ਇਹ ਵੀ ਖਬਰ ਮਿਲੀ ਆ ਕਿ ਉਹਨਾਂ ਦੇ ਨਾਲ ਜੋ ਗਨਮੈਨ ਸਨ, ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ, ਪਰ ਕਿਸੇ ਵੀ ਤਰ੍ਹਾਂ ਦਾ ਵੱਡਾ ਜਿਹੜਾ ਸੀਗਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਔਰ ਇਹ ਸਾਬਕਾ ਵਿਧਾਇਕ ਅੰਗਦ ਸੈਣੀ ਦੇ ਸੰਬੰਧ ਦੇ ਵਿੱਚ, ਇਸ ਐਕਸੀਡੈਂਟ ਦੇ ਸੰਬੰਧ ਵਿੱਚ ਜੋ ਸਾਨੂੰ ਹੋਰ ਕੋਈ ਖਬਰ ਜਾਂ ਸੂਚਨਾ ਜਿਸ ਤਰ੍ਹਾਂ ਹੀ ਮਿਲਦੀ ਹੈ, ਉਹ ਅਸੀਂ ਆਪਣੇ ਜਿਹੜੇ ਆ Nawanshahr Doaba YouTube channel ਦੇ ਜਿਹੜੇ ਦਰਸ਼ਕ ਨੇ, ਉਹਨਾਂ ਤੱਕ ਪਲ ਪਲ ਦੀ ਖਬਰ ਜਿਹੜੀ ਆ ਅਸੀਂ ਜ਼ਰੂਰ ਪਹੁੰਚਾਵਾਂਗੇ। ਫਿਲਹਾਲ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਸਾਬਕਾ ਵਿਧਾਇਕ ਅੰਗਦ ਸੈਣੀ ਦੀ ਜੋ ਹਾਲਤ ਆ, ਉਹ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈਗੀ ਆ। ਔਰ ਜਿਉਂ ਹੀ ਸਾਨੂੰ ਕੋਈ ਹੋਰ ਸੂਚਨਾ ਜਾਂ ਖਬਰ ਆਂਦੀ ਆ ਕਿ ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕਿਸ ਤਰ੍ਹਾਂ ਹੋਇਆ, ਇਹਦੇ ਪਿੱਛੇ ਕਾਰਨ ਕੀ ਰਹੇ ਹੋਣਗੇ, ਔਰ ਜੋ ਵੀ ਖਬਰ ਸਾਡੇ ਤੱਕ ਸੂਤਰਾਂ ਰਾਹੀਂ ਆਏਗੀ, ਉਹ ਤੁਹਾਡੇ ਤੱਕ ਅਸੀਂ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਸਾਡੇ ਕੋਲ ਗੱਡੀ ਦੀ ਤਸਵੀਰ ਹੀ ਆਈ ਹੈ ਕਿ ਇਹ ਜਿਹੜੀ ਗੱਡੀ ਦਾ ਹਾਲਤ ਦੇਖ ਕੇ ਤੁਸੀਂ ਦੇਖ ਸਕਦੇ ਆ ਕਿ ਇਹ ਐਕਸੀਡੈਂਟ ਕਿੰਨਾ ਜ਼ਬਰਦਸਤ ਹੋਇਆ ਹੋਵੇਗਾ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।